ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ, ਘੰਟੀ ਦਾ ਬਟਨ ਪ੍ਰੈਸ ਕਰ ਲਓ ਤੇ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਜੂਗਾ। ਅੱਜ ਦੀ ਵੀਡੀਓ ਵੀਰੇ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ। ਬਾਈ ਜੀ ਨਾਲ ਕਰਾਵਾਂਗੇ ਗੱਲ। ਤਿੰਨ ਵੈੜਾਂ ਸੇਲ ਲਈ, ਦੋ ਸੂਈਆਂ ਸਵਾਈਆਂ ਨਾ ਬਾਈ, ਇੱਕ ਗੱਭਣਾ ਜਾ ਵੀਰੇ।
ਦੋ ਸੂਈਆਂ ਵਿੱਚ ਗੱਭਣ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਠਾਕ ਪੂਰੇ ਵਧੀਆ ਜੀ।
ਤੇ ਪਿੰਡ ਵੀਰੇ?
ਪਿੰਡ ਅਲਕੜਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਭਦੌੜ।
ਹਾਂਜੀ ਠੀਕ ਆ ਵੀਰੇ। ਵੀਰੇ ਤੇਰੀਆਂ ਆਪਾਂ ਤਿੰਨ ਕੁ ਦਿਨ ਹੋ ਗਏ ਇੱਕ ਵੀਡੀਓ ਅਪਲੋਡ ਕੀਤੀ ਸੀਗੀ, ਹੋ ਗਏ ਸੀ ਪਸ਼ੂ ਸੇਲ?
ਹਾਂਜੀ ਵੀਰੇ। ਹਾਂ ਵੀਰੇ, ਉਹਦੀ ਹੋ ਗਈ ਜੀ।
ਠੀਕ ਆ। ਤੇ ਅੱਜ ਆਪਾਂ ਤਿੰਨ ਵੈੜਾਂ ਦਿਖਾਉਣੀਆਂ, ਦੋ ਸੂਈਆਂ ਸਵਾਈਆਂ।
ਹਾਂ ਹਾਂਜੀ, ਬਸ ਜੀ ਤੋਂ ਮਰਜ਼ੀ ਤੋਂ ਕਰ ਲਈ
ਕਿਹੜੀ ਤੋਂ ਸ਼ੁਰੂ ਕਰੀਏ? ਇਹ ਤੋਂ ਗੱਲ ਨਹੀਂ। ਇਹਦੀ ਕੀ ਡਿਟੇਲ ਆ ਵੀਰੇ ਗੱਗੂ?
ਵੀਰੇ। ਪਹਿਲਾਂ ਵੱਛੀ ਸੂਈ ਹੈ, ਚਾਰ ਦੰਦ ਆ ਮੂੰਹੋਂ ਇਹ, ਤੇ ਇਹਨੂੰ ਸੂਈ ਨੂੰ ਮੰਨ ਕੇ ਚੱਲ ਪੰਜਵਾਂ ਕੁ ਦਿਨ ਤੇ ਸੋਲਾਂ ਸਤਾਰਾਂ ਲੀਟਰ ਬੋਲਾ ਹੁਣ ਤਿਆਰ।
ਠੀਕ ਆ। ਤੇ ਅੱਛਾ, ਪੰਜਵਾਂ ਦਿਨ ਰੈਡੀ ਆ, ਕ੍ਰੋਸ ਚ ਆ ਗਈ ਹੈ ਨਾ।
ਹਾਂ, ਰੈਡੀ ਹੈ। ਹਾਂ, ਥੋੜੀ ਜਿਹੀ ਕ੍ਰੋਸ ਚ ਆ, ਬੈੜ ਬਹੁਤ ਚੰਗੀ ਹੈ ਵੀਰੇ।
ਆ ਦੇਖੋ ਵੀਰੋ, ਤੇ ਦੁੱਧ ਹਾਈਐਸਟ ਕਿੰਨਾ ਕੱਢ ਦੂ ਵੀਰੇ ਗੱਗੂ?
ਦੁੱਧ ਕੱਢ ਦੂ ਵੀਹ ਕਿਲੋ ਬੈੜ।
ਠੀਕ ਆ, ਕੱਢ ਲਓ ਫਿਰ ਬਾਹਰ ਨੂੰ ਤੋੜ ਕੇ ਦਿਖਾ ਦਈਏ।
ਹਾਂ, ਹੋਰ ਪੁੱਤ ਥੋੜੀ ਜਿਹੀ
ਆ ਕਰ ਲਓ ਜੀ ਚੈੱਕ। ਕੱਦ ਕਾਠ ਵੀ ਪੂਰਾ ਵਧੀਆ ਹੈਗਾ ਤੇ ਦੁੱਧ ਵੀ ਗਰਮੀ ਗਰਮੀ ਤੁਹਾਨੂੰ ਚੰਗੀ ਫੈਟ ਵਾਲਾ ਪਿਆ ਜੂਗੀ। ਪੂਰੀ ਫੇਸ ਕੁਆਲਿਟੀ ਵੀ ਚੰਗੀ ਤੇ ਚੰਗੀ ਆ ਪੂਰੀ ਵੀਰੇ। ਕਰ ਲਿਓ ਬਾਈ ਨਾਲ ਸੰਪਰਕ।
ਕੁਆਲਿਟੀ ਬਹੁਤ ਆ ਬੈੜ ਦੀ। ਕੂਲਰ ਜਿਹਾ ਬੰਦ ਕਰੋ।
ਕਰੋ ਚੈੱਕ ਜੀ। ਤੋਰ ਚੱਲ, ਲੰਮੀ ਲੈ ਚੱਲ ਵੀਰੇ। ਆ ਕਰੋ ਜੀ ਚੈੱਕ। ਚੱਲ ਲੈ ਚੱਲ।
ਲੈ ਚਲ
ਲੇਵਾ ਪੱਟਾਂ ਦੇ ਸਾਹਮਣੇ ਐ ਫਿਰਦੀ ਆ ਪੂਰੀ ਫਸੀ ਤੇ ਗਾਂਹ ਨੂੰ ਵੀ ਹਵਾਨਾ ਪੂਰਾ ਗਾ। ਮੋੜ ਲਈ ਵੀਰੇ। ਆ ਕਰੋ ਜੀ ਚੈੱਕ, ਕਰੋ ਦਰਸ਼ਨ। ਪਲੂਣ ਵੱਛੀ ਹੈਗੀ, ਚੰਗੀ ਆ ਪੂਰੀ। ਆ ਕਰੋ ਜੀ ਚੈੱਕ। ਕੱਦ ਕਾਠ ਪੂਰਾ ਤੇ ਲੇਵਾ ਪੂਰਾ ਤਿਆਰ ਕੀਤਾ ਵਾ ਫੁੱਲ। ਦੁੱਧ ਵੀਰ ਨੇ ਜਿੰਨਾ ਦੱਸਿਆ ਬਾਈ ਨਾਲ ਕਰ ਲਿਓ ਸੰਪਰਕ। ਤੇ ਆ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ ਪੂਰਾ ਵਧੀਆ।
ਆਏ ਮਾਰ ਲਾ।
ਆਹ ਦੇਖੋ ਜੀ, ਧਾਰਾਂ ਧੁਰਾਂ ਕਰਾ ਦਿੰਦੇ ਤੁਹਾਨੂੰ ਚੈੱਕ। ਕਿਆ ਬਾਤ ਆ, ਧਾਰ ਤਾਂ ਨਿਬੜਦੀ ਆ। ਦੇਖੋ ਪੂਰੀ ਵਧੀਆ ਪੋਲੀ ਚਵਾਈ ਆ ਤੇ ਮੂਹਰਲੇ ਥਣਾਂ ਦੀ ਵੀ ਚਵਾਈ ਚੈੱਕ ਕਰ ਲਓ। ਪਸਮਾ ਪਸਮੂ ਐ ਗੱਡ ਦਾ ਵੀਰੇ, ਵੱਛੀ ਆ ਪੂਰੀ ਚੰਗੀ।
ਆਹ ਵੇਖ ਵੀਰੇ, ਘਾਣ ਕਰੀ ਜਾਂਦੀ ਹੈ।
ਹਾਂਜੀ, ਆਹ ਦੇਖੋ ਨਾਲੀ ਨੂੰ ਤੁਰ ਪਿਆ ਦੁੱਧ। ਤੇ ਥੋੜਾ ਜਿਹਾ ਹੋਰ ਮਾਰਦੇ ਵੀਰੇ, ਕਾਹਨੂੰ ਦੁੱਧ ਆਪਾਂ ਖਰਾਬ ਕਰਨਾ। ਚਲੋ ਠੀਕ ਹੈ ਜੀ। ਗੱਗੂ ਨੰਬਰ ਬੋਲਦਾ ਸੀ ਆਪਾਂ,
ਨੰਬਰ ਪਚਾਨਵੇਂ ਜ਼ੀਰੋ ਚੌਦਾਂ ਸਤਾਰਾਂ ਨੌ ਸੌ ਇਕੱਤੀ ਵੀ ਨਿਆਣਾ ਖੋਲ ਦੋ
ਨਿਆਣਾ ਲਾ ਦੇ ਵੀਰੇ। ਤੇ ਵੀਰੇ ਰੇਟ ਇਹਦਾ ਕੀ ਰਹੂਗਾ ਵੱਛੀ ਦਾ?
ਬਸ। ਜੋ ਪੈਂਹਠ ਚੋਂ ਮਾਣ ਤਾਣ ਕਰ ਦਾਂਗੇ।
ਵਧੀਆ ਹੋ ਜੂ ਮਾਨਤਾਨ।
ਹਾਂ, ਵਧੀਆ ਮਾਣ ਤਾਣ ਕਰ ਦਾਂਗੇ।
ਠੀਕ ਹੈ, ਇਹ ਆ ਗਈ ਪਹਿਲੇ ਨੰਬਰ ਵਾਲੀ ਤੇ ਦੋ ਨੰਬਰ ਵਾਲੀ ਤੇ ਆ ਜਾ ਹੁਣ।
ਇਹ ਤੇ ਚੌਥਾ ਦਿਨ ਸੂਈ ਨੂੰ ਆ।
ਹਾਂਜੀ
ਹੁਣ ਮੰਨ ਕੇ ਚਲੋ ਸਤਾਈ ਅਠਾਈ ਕਿਲੋ ਬੋਲੀ ਤਿਆਰ ਆ ਵੀ ਥੱਲੇ।
ਠੀਕ ਆ ਵੀਰੇ।
ਹਾਂਜੀ
ਚੌਥਾ ਦਿਨ ਸੂਈ ਨੂੰ, ਸਤਾਈ ਅਠਾਈ ਕਿਲੋ ਬੋਲੀ ਤਿਆਰ। ਤੇ ਕਿੰਨਾ ਕੁ ਦੁੱਧ ਕੱਢ ਦੂਗੀ ਹਾਈਐਸਟ?
ਵੀਰੇ, ਦੁੱਧ ਦੇ ਦੂ ਪੈਂਤੀ ਕਿਲੋ ਬੈੜ।
ਪੈਂਤੀ ਕਿਲੋ ਦੇ ਦੂਗੀ, ਕੋਈ ਕਹਿਣ ਦੀ ਗੱਲ ਨਹੀਂ ਵੀਰੇ। ਆਹ ਕਰੋ ਚੈੱਕ, ਲੇਵਾ ਲੂਵਾ ਦੇਖੋ ਤਾਂ ਤਾਂ ਹੀ ਪਿਆ।
ਨਾ ਨਾ ਵੀਰੇ, ਕੱਢੂਗੀ, ਬਾਕੀ ਤੋੜ ਕੇ ਦਿਖਾਉਂਦੇ ਆ ਬੈੜ, ਤੁਹਾਨੂੰ ਦੱਸੂਗੀ।
ਤੇ ਡਿਮਾਂਡ ਇਹਦੀ?
ਡਿਮਾਂਡ ਇਹਦੀ ਇੱਕ ਤੀਹ ਵੀਰੇ।
ਠੀਕ ਆ, ਚਲੋ ਤੋਰੋ ਵੀਰੇ।
ਬੋਲੋ।
ਚੰਗੀ ਕੁਆਲਿਟੀ ਆ ਗਈ, ਬਹੁਤ ਵਧੀਆ ਕੁਆਲਿਟੀ ਆ ਤੇ ਡੱਬ ਡੁੱਬ ਵੀ ਪੂਰੇ ਆ ਤੇ ਕੱਦ ਦਾ ਤਾਂ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ, ਜ਼ਿਆਦਾ ਵੱਡੀ ਆ ਵੀਰੇ। ਲੰਮਾਈ ਲੰਮੂਈ ਬਹੁਤ ਆ ਤੇ ਫੇਸ ਕੁਆਲਿਟੀ ਵੀ ਚੰਗੀ ਆ।
ਜਿਆਦੇ ਵੱਡੀ ਵੈੜ ਆ, ਛੇ ਦੰਦ ਦਾ ਮੂੰਹੋਂ।
ਆਹ ਕਰੋ ਜੀ ਚੈੱਕ, ਦਰਸ਼ਨ ਕਰੋ ਕੈਸੀ ਵੈੜ ਆ। ਲੈ ਚੱਲ ਵੀਰੇ ਲੰਮੀ।
ਤੋਰ ਲੱਕਾਂ ਤੋਰ ਲਾ, ਤੋਰ ਲਾ, ਤੋਰ ਲਾ, ਤੋਰ ਲਾ।
ਗਰਮੀ ਦੇ ਦਿਨ ਆ, ਗਰਮੀ ਦੇ ਦਿਨ 'ਚ ਵੀ ਇੰਨਾ ਦੁੱਧ ਕੱਢ ਦੂਗੀ। ਹਵਾਨਾ ਮਗਰ ਨੂੰ ਵੀ ਪਿਆ ਤੇ ਮੂਹਰ ਨੂੰ ਵੀ ਪਿਆ।
ਇਹ ਸਿਆਲ ਹੁੰਦਾ ਵੀਰੇ ਫਿਰ ਚਾਲੀ ਚਾਲੀ ਲੀਟਰ ਦੁੱਧ ਕੱਢਣਾ ਇਹਨੇ।
ਠੀਕ ਆ ਵੀਰੇ, ਮੋੜ ਲਿਓ ਵੀਰੇ। ਗਰਮੀ ਦੇ ਹਿਸਾਬ ਨਾਲ ਬਾਈ ਨੇ ਦੱਸਿਆ ਬਰੀਡ ਬਰੂਡ ਲੰਮੀ ਲੰਮੀ ਬਹੁਤ ਵੱਡੀ ਵੱਛੀ ਹੈਗੀ ਤੇ ਪੂਰੀ ਚੰਗੀ ਆ।
ਛੇ ਦੰਦ ਦਾ ਦੂਜਾ ਸੂਆ।
ਠੀਕ ਆ ਵੀਰੇ।
ਹਾਂ,
ਕਿੰਨਾ ਦੁੱਧ ਹੁਣ ਤਿਆਰ ਦੱਸਿਆ ਤੂੰ ਇਹ ਥੱਲੇ?
ਇਹ ਸਤਾਈ ਅਠਾਈ ਲੀਟਰ ਦੁੱਧ ਤਿਆਰ ਆ।
ਠੀਕ ਆ, ਪੈਂਤੀ ਲੀਟਰ ਦੇ ਦੂਗੀ।
ਮੋਹ ਨਾ ਖੁੱਲੇ ਦੇ
ਆਹ ਦੇਖੋ ਵੀਰੇ, ਥਣ ਲੇਵਾ ਦੇਖੋ, ਕਿਆ ਬਾਤ ਆ। ਇਹਨੂੰ ਕਹਿੰਦੇ ਜਿਹਨੂੰ ਡੇਢ ਫੁੱਟ ਹਵਾਨਾ ਚੌੜਾ ਕਹਿੰਦੇ, ਇਹਦੇ ਲੱਗਿਆ ਵਾ।
ਪੀੜੀਆਂ ਫਿਰ ਗਾਈਆਂ ਹੀ ਹੁੰਦੀਆਂ ਨੇ, ਉਹ ਚੀਜ਼ ਹੈ ਜੀ ਮੇਲੇ ਵਾਲੀ ਵੈੜ।
ਹਾਂਜੀ, ਉਹ ਚੀਜ਼ ਆ, ਖੁੱਚਾਂ ਤੋਂ ਤਾਂ ਵਾਲਾ ਹਵਾਨਾ ਤੇ ਪੂਰੀ ਚੰਗੀ ਲਮਾਈ ਲਮੂਈ ਦੀ ਫੁੱਲ।
ਇਹਦੇ ਇੰਟਰ ਕਰਾ
ਕਰਾ ਦਿਓ ਜੀ, ਕਰਾ ਦਿਓ। ਆਹ ਦੇਖੋ ਵੀਰੇ, ਧਾਰਾਂ ਧੂਰਾਂ ਕਿਆ ਬਾਤ ਆ ਤੇ ਬੱਚੀ ਵੀ ਪੂਰੀ ਚੰਗੀ ਆ। ਮਗਰ ਇਹਦੇ ਬੱਚਾ ਆ ਗਿਆ।
ਇਹਦੇ ਮੰਗਦਾ।
ਡਿਮਾਂਡ ਇਹਦੀ ਇੱਕ ਤੀਹ ਹੈਗੀ, ਮਾਨਤਾਨ ਹੋ ਜਾਊਗਾ।
ਹਾਂਜੀ, ਮਾਨਦਾਨ ਮੌਕੇ ਤੇ ਹੋ ਜੂ।
ਇੱਕ ਹੋਰ ਆ ਵੀਰੇ ਹਨਾ।
ਇੱਕ ਗੱਭਣ ਵੈੜ ਆ ਜੀ
ਆਹ ਦੇਖੋ ਜੀ, ਇਹਦੀ ਕੀ ਡਿਟੇਲ ਆ ਵੀਰੇ ਜਗਰਾਜ?
ਵੀਰੇ, ਦੂਜਾ ਸੂਆ, ਛੇ ਦੰਦ ਦਾ ਮੂੰਹੋਂ, ਪੰਜ ਤੋਂ ਚਾਰ ਦਿਨ ਲੈਂਦੀ ਹੈ ਹਜੇ।
ਹਾਂਜੀ ਹਾਂਜੀ, ਠੀਕ ਆ।
ਤੇ ਪਹਿਲੇ ਸੂਏ ਦਾ ਇਹਦਾ ਪਿੰਡੋਂ ਹੀ ਵੈੜ ਦਿੱਤੀ ਹੈ ਮੈਂ, ਇਹ ਬਾਈ ਤੇਈ ਕਿਲੋ ਦੁੱਧ ਪਾਇਆ ਵਾ।
ਹਾਂਜੀ ਹਾਂਜੀ। ਤੇ ਐਤਕੀ ਕਿੰਨਾ ਕੱਢ ਦੂਗੀ?
ਇਹ ਵੀਰੇ ਪੱਚੀ ਤੋਂ ਪਲੱਸ ਜਾਊ।
ਪੱਚੀ ਤੋਂ ਪਲੱਸ। ਸੂਆ ਦੂਜਾ ਆ ਗਿਆ।
ਸੂਆ ਦੂਜਾ, ਛੇ ਦੰਦ ਮੂੰਹੋਂ।
ਠੀਕ ਆ। ਆਹ ਕਰੋ ਵੀਰੇ ਚੈੱਕ ਥੱਲੇ ਤੋਂ,
ਨਾੜਾਂ ਨੂੜਾਂ ਬਹੁਤ ਚੰਗੀਆਂ ਵੈੜ ਦੇ ਪਿੱਛੇ, ਮੂਹਰੇ ਵੀ ਨਾੜਾਂ ਬਹੁਤ ਹੈ,
ਬਹੁਤ ਵਧੀਆ ਹਵਾਨਾ ਤਾਂ ਤੋਂ ਸ਼ੁਰੂ ਹੁੰਦਾ ਤੇ ਗਾਂਹ ਤਾਂ ਹੀ ਜਾਂਦਾ ਵੀਰੇ, ਫੁੱਟ ਡੇਢ ਫੁੱਟ ਗਾਂਹ ਹਵਾਨਾ ਵਿਆਹ। ਦੇਖੋ ਗੁੱਠਾਂ ਗੱਠਾਂ ਪੂਰੀਆਂ ਵਧੀਆ ਤੇ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਤੇ ਬਰੀਡ ਬਰੂਡ ਦੀ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ, ਬਹੁਤ ਵਧੀਆ ਬਰੀਡ ਹੈਗੀ।
ਨਾੜਾਂ ਨੂੜਾਂ ਬਹੁਤ ਹੈ ਜੀ। ਆਹ ਤੋਰ ਮੜੀ ਆ ਗਿਆ ਜੀ।
ਤੇ ਇਹਦੀ ਕੀ ਡਿਮਾਂਡ ਆ ਗਈ ਵੀਰੇ ਜਗਰਾਜ?
ਇਹ ਬਸ ਬਿਆਸੀ ਦਾ, ਹਾਂ ਨਹੀਂ ਹੈ, ਬਿਆਸੀ ਹਜ਼ਾਰ ਦੀ ਵੱਛੀ ਦੇਣੀ ਹੈ।
ਛੋਟ ਛਾਟ ਤਾਂ ਕਰ ਦੇਂਗੇ ਇਹ 'ਚ।
ਹਾਂ, ਮਾੜੀ ਮੋਟੀ ਕਰ ਦਾਂਗੇ ਮਾਨ ਤਾਂ।
ਠੀਕ ਆ ਵੀਰੇ, ਠੀਕ ਆ, ਠੀਕ ਆ।
ਵਧੀਆ। ਹਾਂ ਤੂੰ
ਇਹ ਵੀ ਦੁੱਧ ਚੰਗਾ ਕੱਢ ਦੂ ਹਨਾ ਵੀਰੇ?
ਵੀਰੇ ਪੱਚੀ ਤੋਂ ਪਲੱਸ ਚੱਲੂਗੀ।
ਸਹੀ ਦੁੱਧ ਦੱਸਿਆ ਤੂੰ, ਦੁੱਧ ਤਾਂ ਇਹ।
ਸਹੀ ਦੱਸਿਆ ਆਪਾਂ, ਆਪਾਂ ਝੂਠ ਦੁਕਾਨ ਕਾਹਨੂੰ ਮਾਰਨਾ, ਆਪਾਂ ਲੱਤਾਂ ਦੇ ਹਿਸਾਬ ਨਾਲ ਕੰਮ ਕਰਦੇ ਹਾਂ।
ਠੀਕ ਆ ਵੀਰੇ, ਲੈ ਚੱਲੀ ਲੰਮੀ ਦਿਖਾ, ਹੌਲੀ ਹੌਲੀ ਇੱਧਰ ਨੂੰ ਲੈ ਚੱਲ ਭਾਵੇਂ, ਚੱਲ ਕੋਈ ਨਹੀਂ। ਆਹ ਦੇਖੋ ਜੀ, ਫਿਟਿੰਗ ਵਾਲਾ ਹਵਾਨਾ ਖੁੱਚਾਂ ਤੋਂ ਤਾਂ ਵਾਲਾ, ਜਿਵੇਂ ਕੰਪੀਟੀਸ਼ਨ ਵਾਲੀਆਂ ਵਹਿੜਾਂ ਹੁੰਦੀਆਂ ਇਸ ਤਰ੍ਹਾਂ ਦੀ ਵਹਿੜ ਹੈਗੀ। ਤੇ ਥਣਾ ਥੁਣਾ ਦਾ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ, ਗੈਪ ਗੂਪ ਬਥੇਰਾ, ਫੁੱਟ ਫੁੱਟ ਦੀ ਦੂਰੀ ਤੇ ਥਣ ਪਏ ਆ। ਕਰ ਲਿਓ ਚੈੱਕ, ਮੋੜ ਲਿਆ ਵੀਰੇ। ਫੇਸ ਕੁਆਲਿਟੀ ਦੇਖੋ, ਰਾਜੀ ਸਾਮੀ ਵਾਲੀ ਪੂਰੀ ਆ, ਕੋਈ ਟੁੱਟੀ ਨਹੀਂ ਕਿਤੋਂ, ਕੋਈ ਘਾਟ ਨਹੀਂ ਇੱਕ ਵੀ। ਤੇ ਨਾੜਾ ਨੂੜਾ ਵੀ ਹਵਾਨੇ ਤੇ ਪੂਰੀਆਂ। ਤੋਰ ਲਾ ਵੀਰੇ, ਆ ਕਰੋ ਜੀ ਚੈੱਕ। ਹਵਾਨਾ ਹੁਣੇ ਲੈ ਕੇ ਤੁਰਿਆ ਨਹੀਂ ਜਾਂਦਾ ਤੇ ਪੂਰੀ ਚੰਗੀ ਬੈੜ ਹੈਗੀ। ਕਰ ਲਿਓ ਬਾਈ ਨਾਲ ਸੰਪਰਕ। ਰੇਟ ਬਿਆਸੀ ਹਜ਼ਾਰ, ਮਾਨਤਾਨ ਹੋ ਜਾਊਗਾ। ਤੇ ਤਿੰਨ ਵੈੜਾਂ ਸੀ, ਤਿੰਨੇ ਤੁਹਾਨੂੰ ਦਿਖਾ ਦਿੱਤੀਆਂ। ਨੰਬਰ ਫੇਰ ਬੋਲ ਦੇ ਵੀਰੇ ਜਗਰਾਜ।
ਪਚਾਨਵੇਂ ਜ਼ੀਰੋ ਚੌਦਾਂ ਜੀ, ਸਤਾਰਾਂ ਨੌ ਸੌ ਇਕੱਤੀ।
ਦੋ ਸੂਈਆਂ ਸਵਾਈਆਂ, ਇੱਕ ਗੱਭਣ, ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਫੂਲ ਆ, ਤਹਿਸੀਲ ਤਪਾ।
ਸੀਲ ਤਪਾ ਜੀ।
ਠੀਕ ਆ ਵੀਰੇ। ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿ ਨਵੀਂ ਵੀਡੀਓ ਦੇ ਨਾਲ।